ਸਤਿ ਸ਼੍ਰੀ ਅਕਾਲ ਸਰ ਸਾਰਿਆਂ ਨੂੰ। ਮੈਂ ਸ਼ਿੰਗਾਰਾ ਸਿੰਘ ਪਿੰਡ ਲਸਾੜਾ, ਜ਼ਿਲ੍ਹਾ ਲੁਧਿਆਣਾ। ਇਹ ਬੀ ਜੜੀਆਂ ਫਾਰਮ ਤੋਂ ਲਿਆ ਤੀ, ਜੜੀਆਂ ਫਾਰਮ ਅਮਲੋਹ, ਤੇ ਉਹਨਾਂ ਦਾ ਇੱਕ ਨੰਬਰ ਬੀ ਆ ਤੇ ਅਸੀਂ ਕਣਕ ਦੇ ਬੀਜ ਵੀ ਉਹਨਾਂ ਤੋਂ ਲੈਂਦੇ ਰਹਿੰਦੇ ਆ ਤੇ ਇੱਕ ਨੰਬਰ ਬੀ ਆ ਸਾਰੇ ਉਹਨਾਂ ਦੇ ਬੀਜ। ਮੇਰੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਜਿਹੜਾ ਵੀ ਬੀਜ ਲੈਣਾ, ਇਹ ਜੜੀਆਂ ਫਾਰਮ ਤੋਂ ਲਓ, ਇੱਕ ਨੰਬਰ ਬੀ ਵੀ। ਮੈਂ ਇਸ ਟਾਈਮ ਪੂਰਾ ਸਿਰੇ ਤੇ ਆ, ਜੋਬਨ ਤੇ ਪੂਰਾ ਸਿਰੇ ਬੀ ਆ, ਪੀਲਾ ਹੋ ਹੋ ਪੱਕ ਰਿਹਾ, ਬਹੁਤ ਵਧੀਆ ਬੀ ਆ ਉਹਨਾਂ ਦਾ।
ਆਹ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸਫਾਈ, ਕੋਈ ਵਧਮਾ ਘਟਮਾ ਡਾਲ, ਇੱਕ ਵੀ ਡਾਲ ਨਹੀਂ ਹੈਗਾ ਇਹਦੇ ਵਿੱਚ ਵੀ ਜੇ ਕੋਈ ਵਧਮਾ ਘਟਮਾ ਡਾਲ ਹੋਵੇ, ਬਿਲਕੁਲ ਸਫਾਈ। ਸਾਨੂੰ 3 ਸਾਲ ਹੋ ਗਏ ਇਹਨਾਂ ਤੋਂ ਬੀ ਲੈਂਦਿਆਂ ਨੂੰ, ਬਹੁਤ ਪਿਆਰ ਨਾਲ ਸਮਝਾਉਂਦੇ ਨੇ। ਤੇ ਬਾਕੀ ਜਿੰਨਾ ਬੀ ਆ, ਬੀ ਦੀ ਸਫਾਈ ਬਹੁਤ ਜ਼ਿਆਦਾ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਛਿੱਟੇ ਲਮਕਦੇ ਨੇ, ਬਹੁਤ ਹੀ ਵਧੀਆ ਨੇ।